ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ ਜੋ ਤੀਜੇ ਪਾਤਸ਼ਾਹ ਮਹਾਰਾਜ ਜੀ ਦੀ ਪੱਟੀ ਲਿਖੀ ਹੋਈ ਹੈ। ਇਸ ਵਿੱਚ ਵੀ ਬੜੇ ਮਹਿੰਗੇ ਸ਼ਬਦ ਆਉਂਦੇ ਨੇ ਤੇ YouTube ਦੀ ਪਲੇਲਿਸਟ ਸਾਰੀ ਸੰਥਿਆ ਪਈ, ਆਪ ਸਰਵਣ ਕਰ ਸਕਦੇ ਹੋ। ਇਹ 434 ਅੰਗ ਤੇ ਆਉਂਦਾ। ਰਾਗ ਆਸਾ ਮਹੱਲਾ ਤੀਜਾ ਪੱਟੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਇਓ ਅੰਗੈ ਸਭ ਜਗ ਆਇਆ। ਹੁਣ ਆਇਆ ਤੇ ਵਿਸਰਾਮ ਲਾਉਣਾ ਹੈ। ਐੜਾ ਊੜੇ ਨੂੰ ਇੱਥੇ ਜਈਏ ਨੂੰ ਹੋੜਾ ਹੈ। ਜਈਏ ਦੇ ਵਿੱਚੋਂ ਤਿੰਨ ਅੱਖਰ ਨਿਕਲਦੇ ਨੇ, ਆਪਾਂ ਪਹਿਲਾਂ ਵੀ ਸਰਵਣ ਕੀਤਾ ਕਈ ਵਾਰ। ਇੱਥੇ ਹੁਣ ਊੜੇ ਨੂੰ ਹੋੜਾ ਪੈ ਜਾਣਾ, ਈੜੀ ਨੂੰ ਸਿਹਾਰੀ ਪੈ ਜਾਣੀ ਵਿੱਚ। ਇਸ ਦਾ ਉਚਾਰਨ ਹੈ ਅਇਓ। ਅਇਓ ਪੜ੍ਹਨਾ ਹੈ, ਓਯੋ ਨਹੀਂ ਪੈਣਾ। ਅਇਓ ਅਇਓ ਅੰਗੈ, ਐੜੇ ਟਿੱਪੀ ngੰਗੇ ਦਲਾਵਾਂ। ਅੰਗੈ ਨੱਕ ਦੇ ਵਿੱਚ ਉਚਾਰਨ ਹੋਵੇਗਾ ਅੰਗੈ ਅੰਗੈ, ਐ ਟਿੱਪੀ ngੰਗੇ ਦਲਾਵਾਂ, ngੰਗੇ ਦਲਾਵਾਂ। ਅਇਓ ਅੰਗੈ ਸਭ ਜਗ ਆਇਆ, ਕਾਖੈ ਘੰਗੈ ਘੰਗੈ, ਇਹ ਵੀ ਨੱਕ ਦੇ ਵਿੱਚ ਘੱਗੇ ਦੀ ਆਵਾਜ਼, ਉੱਤੇ ਟਿੱਪੀ ਆ, ਪਿੱਛੇ ngੰਗਾ ਲੱਗਾ। ngੰਗ ਘੰਗੈ, ਘੰਗੇ ਦੀ ਆਵਾਜ਼ ਉਚਾਰਨ ਕਰਨੀ ਹੈ ਤੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਘੰਗੈ ਕਾਲ ਪਿਆ। ਰੀਰੀ ਲਲੀ ਪਾਪ ਕਮਾਣੇ, ਇਹਨੂੰ ਕਮਾਣੇ ਤੇ ਵਿਸਰਾਮ ਹੈ ਤੇ ਲਲੀ ਪਾਠ ਜਿਹੜਾ ਪੋਲਾ ਹੈ, ਲੱਲੀ ਨਹੀਂ ਕਹਿਣਾ, ਰੀਰੀ ਲਲੀ। ਇਸ ਦਾ ਮਤਲਬ ਜਿਹੜਾ ਅਰਥ ਹੈ, ਲਲੀ ਦਾ ਅਰਥ ਹੈ ਲਾਲਚ। ਰੀਰੀ ਲਲੀ ਪਾਪ ਕਮਾਣੇ, ਪੜ ਅਵਗਣ ਗੁਣ ਵੀਸਰਿਆ, ਮਨ ਐਸਾ ਲੇਖਾ ਤੂੰ ਕੀ ਪੜਿਆ। ਇਸ ਦਾ ਧਿਆਨ ਰੱਖਣਾ, ਲੇਖਾ ਤੇ ਜਮਕੀ ਲਾਉਣੀ ਹੈ। ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰੇ ਸਿਰ ਰਹਿਆ। ਤੇਰੇ ਦਲਾਵਾਂ ਦੇ ਨਾਲ ਉਚਾਰਨ ਕਰਨਾ, ਦੇਣਾ ਤੇ ਵਿਸਰਾਮ ਲਾਉਣਾ। ਲੇਖਾ ਦੇਣਾ ਤੇਰੇ ਸਿਰ ਰਹਿਆ। ਰਹਾਉ। ਸੱਸੇ ਸਿਹਾਰੀ ਧੱਦੇ ਉੱਤੇ ਟਿੱਪੀ ਹੈ। ਇਸ ਦਾ ਉਚਾਰਨ ਆਪਾਂ ਕਿਵੇਂ ਕਰਨਾ ਹੈ? ਸਿੱਧੰ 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 ਆਏ, ਅੱਗੇ ngੰਗੇ ਨੂੰ ਕੰਨਾ, ngੰਗੇ ਕੰਨਾ ਗਾ, ਈੜੀ ਸਿਹਾਰੀ ਹੈ। ਜਿਨ੍ਹਾਂ ਨੂੰ ਇਹ ਸ਼ਬਦ ਨਹੀਂ ਆਉਂਦਾ ਸੰਗਤ ਜੀ, ਮੁਹਾਰਨੀ ਜ਼ਰੂਰ ਸਿੱਖੋ ਪਹਿਲਾਂ। ਮੁਹਾਰਨੀ ਸਿੱਖੋਗੇ, ਇਸ ਦਾ ਉਚਾਰਨ ਜ਼ਰੂਰ ਆਵੇਗਾ। ਸਿੱਧੰ ਸੌਖਾ, ਆਪਾਂ ਵੱਖਰਾ ਵੱਖਰਾ ਕਰਕੇ ਤੁਹਾਨੂੰ ਦੱਸਦੇ ਹਾਂ ਇਸ ਦਾ ਉਚਾਰਨ। ਸਿੱਧੰ ਆਏ ਹੈ, ਫਿਰ ਇਕੱਠਾ ਉਚਾਰਨ ਕਰਨਾ। ਸਿੱਧੰ ਆਏ ਹੈ, ਸਿੱਧੰ ਆਏ ਹੈ, ਸਿੱਧੰ ਆਏ ਹੈ, ਨੱਕ ਦੇ ਵਿੱਚ ਉਚਾਰਨ ਹੋਵੇਗਾ। ਸਿੱਧੰ ਸਮਝ ਲੱਗ ਗਈ ਹੋਣੀ ਸੰਗਤਾਂ ਨੂੰ। ਸਿੱਧੰ ਆਏ ਹੈ ਸਿਮਰਹਿ ਨਾਹੀ ਨੰਨੈ ਨਾ ਤੁਧ ਨਾਮ ਲਿਆ। ਛੱਛੈ ਕਸ ਕੇ ਬੋਲਣਾ, ਛੱਛੈ ਛੀਜਹਿ ਐਨਸ ਮੂੜੇ, ਕਿਉ ਛੂਟਹਿ ਜਮ ਪਾਕੜਿਆ। ਬੱਬੈ ਕਸ ਕੇ ਬੋਲਣਾ, ਬੂਝਹਿ ਨਾਹੀ ਮੂੜੇ, ਭਰਮ ਭੁੱਲੇ ਤੇਰਾ ਜਨਮ ਗਿਆ।
ਅਣਹੋਂਦਾ ਨਾਉ ਧਰਾਇਓ ਪਾਧਾ, ਅਵਰਾ ਕਾ ਭਾਰ ਤੁਧ ਲਿਆ। ਪਾਧਾ ਤੇ ਵਿਸਰਾਮ ਲਾਉਣਾ ਹੈ। ਅਵਰਾ ਕਾ ਭਾਰ ਤੁਧ ਲਿਆ, ਜੱਜੈ ਜੋਤ ਹਿਰ ਲਈ ਤੇਰੀ ਮੂੜੇ, ਮੂੜੇ ਤੇ ਵਿਸਰਾਮ ਲਾਉਣਾ ਹੈ। ਅੰਤ ਗਿਆ ਪਛਤਾਵਹਿਗਾ, ਏਕ ਸ਼ਬਦ ਤੂੰ ਚੀਨਹਿ ਨਾਹੀ, ਫਿਰ ਫਿਰ ਜੂਨੀ ਆਵਹਿਗਾ। ਤੁਧ ਸਿਰ ਲਿਖਿਆ ਸੋ ਪੜ ਪੰਡਤ, ਅਵਰਾਂ ਨੂੰ ਨਾ ਸਿਖਾਲ ਵਿਖਿਆ। ਪਹਿਲਾ ਫਾਹਾ ਪਿਆ ਪਾਧੇ, ਪਿੱਛੋਂ ਦੇ ਗਲ ਚਾਟੜਿਆ। ਪਹਿਲਾ ਫਾਹਾ ਪਿਆ ਪਾਧੇ, ਪਿੱਛੋਂ ਦੇ ਗਲ ਚਾਟੜਿਆ। ਹੁਣ ਇਸ ਦਾ ਜਿਹੜਾ ਵਿਸਰਾਮ ਹੈ ਪਾਧੇ ਤੇ ਉਚਾਰਨ ਕਰਨਾ ਹੈ, ਪਾਧੇ ਤੇ ਵਿਸਰਾਮ ਲਾਉਣਾ ਹੈ। ਸੱਸੈ ਕੱਸ ਕੇ ਬੋਲਣਾ, ਸੱਸੈ, ਸੱਸੇ ਨਹੀਂ ਕਹਿਣਾ, ਸੱਸੈ ਦਲਾਵਾਂ ਦੇ ਨਾਲ। ਸੱਸੈ ਸੰਜਮ ਗਇਓ ਮੂੜੇ, ਏਕ ਦਾਨ ਤੁਧ ਕੁਥਾਏ ਲਿਆ। ਕੁਥਾਏ, ਕੁਥਾਏ ਲਿਆ, ਮੂੜੇ ਤੇ ਵਿਸਰਾਮ ਲਾਉਣਾ ਹੈ। ਏਕ ਦਾਨ ਤੁਧ ਕੁਥਾਏ ਲਿਆ। ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ, ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ, ਤੇਰੀ ਤੇ ਵਿਸਰਾਮ ਲਾਉਣਾ ਹੈ। ਏਤ ਧਾਨ ਖਾਧੈ, ਖਾਧੇ ਨਹੀਂ ਕਹਿਣਾ, ਖਾਧੈ ਦਲਾਵਾਂ ਦੇ ਨਾਲ। ਤੇਰਾ ਜਨਮ ਗਿਆ। ਮੰਮੈ ਮਤ ਹਿਰ ਲਈ ਤੇਰੀ ਮੂੜੇ, ਹਉਮੈ ਵੱਡਾ ਰੋਗ ਪਿਆ। ਰੋਗ ਪਿਆ, ਪੱਪੇ ਦੇ ਨਾਲ ਪਿਆ। ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਮੂੜੇ ਤੇ ਵਿਸਰਾਮ ਲਾਉਣਾ ਹੈ। ਮੰਮੈ ਮਤ ਹਿਰ ਲਈ ਤੇਰੀ ਮੂੜੇ, ਹਉਮੈ ਵੱਡਾ ਰੋਗ ਪਿਆ, ਰੋਗ ਪਿਆ। ਅੰਤਰ ਆਤਮੈ, ਆਤਮੇ ਨਹੀਂ ਪੜ੍ਹਨਾ, ਆਤਮੈ ਦਲਾਵਾਂ ਦੇ ਨਾਲ। ਬ੍ਰਹਮ ਨਾ ਚੀਨਿਆ ਮਾਇਆ ਕਾ ਮੁਹਤਾਜ ਭਇਆ, ਇੱਥੇ ਭੱਬੇ ਦੇ ਨਾਲ ਉਚਾਰਨ ਕਰਨਾ ਹੈ। ਚੀਨਿਆ ਤੇ ਵਿਸਰਾਮ ਲਾਉਣਾ ਹੈ। ਕੱਕੈ ਕੱਸ ਕੇ ਬੋਲਣਾ ਹੈ, ਕੱਕੇ ਨਹੀਂ ਕਹਿ ਦੇਣਾ, ਕੱਕੈ ਦਲਾਵਾਂ ਦੇ ਨਾਲ। ਕੱਕੈ ਕਾਮ ਕ੍ਰੋਧ ਭਰਮਿਓ ਮੂੜੇ, ਭਰਮਿਓ ਮੰਮੇ ਨੂੰ ਸਿਆਰੀ ਆ, ਇਹ ਵੀ ਉਚਾਰਨ ਹੋਵੇਗੀ, ਊੜੇ ਨੂੰ ਹੋੜਾ ਵੀ ਉਚਾਰਨ ਹੋਣਾ ਤੇ ਹਾਹੇ ਨੂੰ ਔਂਕੜ ਵੀ। ਭਰਮਿਓ ਮੂੜੇ ਮਮਤਾ ਲਾਗੇ ਤੁਧ ਹਰ ਵਿਸਰਿਆ। ਵਿਸਰਿਆ ਨਹੀਂ ਪੜ੍ਹ ਦੇਣਾ ਸੰਗਤ ਜੀ, ਵਾਵੇ ਨੂੰ ਸਿਹਾਰੀ ਏ ਤੇ ਇਹ ਵਾਵੇ ਨੂੰ ਸਿਹਾਰੀ ਲਾਉਣੀ, ਬਿਹਾਰੀ ਦੀ ਆਵਾਜ਼ ਉਚਾਰਨ ਨਹੀਂ ਕਰਨੀ, ਧਿਆਨ ਰੱਖਣਾ। ਇਸ ਦਾ ਜਿਹੜਾ ਉਚਾਰਨ ਹੈ, ਕੱਕੈ ਕੱਸ ਕੇ, ਕਾਮ ਕ੍ਰੋਧ ਭਰਮਿਓ ਮੂੜੇ, ਮਮਤਾ ਲਾਗੇ ਤੁਧ ਹਰ ਵਿਸਰਿਆ, ਵਿਸਰਿਆ ਉਚਾਰਨ ਕਰਨਾ, ਮੂੜੇ ਤੇ ਵਿਸਰਾਮ ਲਾਉਣਾ ਹੈ। ਪੜ੍ਹੈ ਗੁਣਹਿ ਤੂੰ ਬਹੁਤ ਪੁਕਾਰਹਿ, ਵਿਣ ਬੂਝੇ ਤੂੰ ਡੂਬ ਮੁਆ, ਡੂਬ ਮੁਆ, ਮੰਮੇ ਔਂਕੜ ਤੇ ਐੜੇ ਕੰਨਾ, ਦਲੈਂਕੜਾ ਲਾ ਕੇ ਉਚਾਰਨ ਨਹੀਂ ਕਰਨਾ, ਮੁਆ ਕਹਿਣਾ। ਤੇ ਇਸ ਦਾ ਜਿਹੜਾ ਵਿਸਰਾਮ ਹੈ, ਪੜ੍ਹੈ ਗੁਣੈ ਤੂੰ ਬਹੁਤ ਪੁਕਾਰਹਿ, ਪੁਕਾਰਹਿ ਤੇ ਵਿਸਰਾਮ ਲਾਉਣਾ ਹੈ। ਤਤੈ ਤਾਮਸ ਜਲਿਓ, ਜਲਿਓ ਮੂੜੇ ਥੱਥੈ ਥਾਨ ਭ੍ਰਿਸ਼ਟ ਹੋਆ। ਥੱਥੈ ਦਲਾਵਾਂ ਦੇ ਨਾਲ, ਥੱਥੇ ਨਹੀਂ ਕਹਿ ਦੇਣਾ, ਥੱਥੈ, ਤੇ ਮੂੜੇ ਤੇ ਵਿਸਰਾਮ ਲਾਉਣਾ ਹੈ। ਤੱਤੈ ਤਾਮਸ ਜਲਿਓ ਮੂੜੇ ਥੱਥੈ ਥਾਨ ਭ੍ਰਿਸ਼ਟ ਹੋਆ। ਘੱਗੈ ਦਲਾਵਾਂ ਦੇ ਨਾਲ, ਘੱਗੈ ਘਰ ਘਰ ਫਿਰਹਿ ਤੂੰ ਮੂੜੇ, ਦੱਦੈ ਦਾਨ ਨਾ ਤੁਧ ਲਿਆ, ਪੱਪੈ ਪਾਰ ਨਾ ਪਵਹੀ ਮੂੜੇ, ਪਰਪੰਚ ਤੂੰ ਪਲਚ ਰਹਿਆ। ਸੱਚੇ ਆਪ ਖੁਆਇਓ ਮੂੜੇ, ਇਉ ਸਿਰ ਤੇਰੇ ਲੇਖ ਪਿਆ। ਭੱਬੈ ਭਵਜਲ ਡੁੱਬੋ ਮੂੜੇ। ਇਹ ਜਿਹੜਾ ਸੰਗਤ ਜੀ ਭੱਬੈ ਕੱਸ ਕੇ ਬੋਲਣਾ, ਭੱਬੈ ਭਵਜਲ ਡੁੱਬੋ, ਇਹ ਪਾਠ ਇਕੱਠਾ ਹੈ, ਡੁੱਬੋ ਨਹੀਂ ਕਹਿ ਦੇਣਾ, ਡੁੱਬੋ ਇਕੱਠਾ ਪਾਠ ਹੈ, ਔਂਕੜ ਵੀ ਬੋਲਣਾ ਤੇ ਜਿਹੜੀ ਉੱਤੇ ਹੋੜਾ ਲੱਗਾ ਇਹ ਵੀ ਉਚਾਰਨ ਹੋਣਾ ਹੈ। ਡੁੱਬੋ ਮੂੜੇ ਮਾਇਆ ਵਿੱਚ ਗਲਤਾਨ ਪਿਆ, ਗੁਰ ਪ੍ਰਸਾਦੀ ਏਕੋ ਜਾਣੈ, ਏਕ ਘੜੀ ਮਹਿ ਪਾਰ ਪਿਆ। ਜਾਣੇ ਨਹੀਂ ਪੜ੍ਹਨਾ, ਜਾਣੈ ਦਲਾਵਾਂ ਦੇ ਨਾਲ ਉਚਾਰਨ ਕਰਨਾ, ਧਿਆਨ ਰੱਖਣਾ। ਵਵੈ ਵਾਵਾ ਵਾਵੇ ਦਲਾਵਾਂ, ਪਹਿਲਾ ਵਾਵਾ ਮੁਕਤਾ ਹੈ, ਅੱਗੇ ਦਲਾਵਾਂ ਹੈ। ਵਵੈ ਵਾਰੀ ਆਈਆ ਮੂੜੇ ਵਾਸਦੇਉ ਤੁਧ ਵੀਸਰਿਆ, ਇਹ ਵੇਲਾ ਨਾ ਲਹਿਸਹਿ ਮੂੜੇ ਫਿਰ ਤੂੰ ਜਮ ਕੈ ਵਸ ਪਿਆ। ਝੱਜੈ ਕਦੇ ਨਾ ਝੂਰਹਿ ਮੂੜੇ ਸਤਿਗੁਰ ਕਾ ਉਪਦੇਸ਼ ਸੁਣ ਤੂੰ ਵਿਖਾ, ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਧੱਦੈ ਧਾਵਤ ਵਰਜ ਰਖ ਮੂੜੇ ਅੰਤਰ ਤੇਰੇ ਨਿਧਾਨ ਪਿਆ, ਗੁਰਮੁਖ ਹੋਵੈ ਤਾਂ ਹਰ ਰਸ ਪੀਵਹਿ, ਜੁਗਾ ਜੁਗੰਤਰ ਖਾਹੇ ਪਿਆ। ਗੱਗੈ ਗੋਬਿੰਦ ਚਿਤ ਕਰ ਮੂੜੇ ਗੱਲੀ ਕਿਨੈ ਨਾ ਪਾਇਆ। ਗੱਲੀ ਕੱਸ ਕੇ ਬੋਲਣਾ, ਗੱਲੀ ਕਿਨੈ ਨਾ ਪਾਇਆ। ਗੁਰ ਕੇ ਚਰਨ ਹਿਰਦੈ ਵਸਾਏ ਮੂੜੇ ਪਿਛਲੇ ਗੁਣਹਿ ਸਭ ਬਖਸ਼ ਲਿਆ। ਪਿਛਲੇ ਗੁਣਹਿ ਸਭ ਬਖਸ਼ ਲਿਆ। ਹਾ ਹੈ ਹਾਹੇ ਕੰਨਾ ਹਾਹੇ ਦਲਾਵਾਂ। ਹਾ ਹੈ ਹਰ ਕਥਾ ਬੂਝ ਤੂੰ ਮੂੜੇ ਤਾਂ ਸਦਾ ਸੁਖ ਹੋਈ, ਮਨਮੁਖ ਪੜ੍ਹੈ ਤੇਤਾ ਦੁਖ ਲਾਗੈ, ਲਾਗੇ ਨਹੀਂ ਪੜ੍ਹਨਾ ਲਾਗੈ, ਵੇਣ ਸਤਿਗੁਰ ਮੁਕਤ ਨ ਹੋਈ। ਰਾਰੈ ਰਾਮ ਚਿਤ ਕਰ ਮੂੜੇ ਹਿਰਦੈ ਜਿਨ ਕੈ ਰਵ ਰਹਿਆ, ਗੁਰ ਪ੍ਰਸਾਦੀ ਜਿਨੀ ਰਾਮ ਪਛਾਤਾ, ਨਿਰਗੁਣ ਰਾਮ ਤਿਨ ਬੂਝ ਲਹਿਆ। ਤੇਰਾ ਅੰਤ ਨ ਜਾਈ ਲਖਿਆ, ਅਕਥ ਨ ਜਾਈ ਹਰ ਕਥਿਆ, ਨਾਨਕ ਜਿਨ ਕੋ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ। ਨਾਨਕ ਜਿਨ ਕੋ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ। ਸੋ ਸੰਗਤ ਜੀ, ਜਿਹੜਾ ਇਹ ਸ਼ਬਦ ਤੁਸੀਂ ਸਰਵਣ ਕੀਤਾ ਹੈ। ਇਹ ਤੀਜੇ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੈ ਤੇ 434 ਅੰਗ ਤੇ ਆਉਂਦਾ ਹੈ। ਸੋ ਇਸ ਦਾ ਅਭਿਆਸ ਜ਼ਰੂਰ ਕਰਿਆ ਜੀ ਤੇ ਜ਼ਰੂਰ ਆਵੇਗਾ। ਮੁਹਾਰਨੀ ਸਿੱਖੋ, ਪਹਿਲਾਂ ਮੁਹਾਰਨੀ ਸਿੱਖੋਗੇ, ਫਿਰ ਤੁਹਾਨੂੰ ਸ਼ਬਦ ਸਿੰਧੰਗਾਇਐ, ਆਇਓ, ਅੰਗੈ, ਘੰਗੈ ਇਹ ਉਚਾਰਨ ਫਿਰ ਆਉਣਗੇ। ਸੋ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।